ਬੜੀ ਚੜ੍ਹਦੀ ਕਲਾ ਕਰੇ ਸਾਡੀ ਗਰੀਬ ਭੈਣ ਹੈ ਮਹਾਰਾ ਚੜ੍ਹਦੀ ਕਲਾ ਕਰੇ ਜਿੰਨੀ ਸੇਵਾ ਦਲ ਪੰਥ ਕੋਲੋਂ ਖੋ ਜਿਆਦੇ ਕੋਲੋਂ ਜਿੱਥੇ-ਜਿੱਥੇ ਵੀ ਆ ਸਾਰੇ ਇਥੋਂ ਦੀ ਟੀਮ ਵੀ ਖੜੀ ਹੈ ਅਹਿਮਦਾਬਾਦ ਸ ਰਾਜੂ ਭਾਜੀ ਰੇ ਬੜੀ ਚੜ੍ਹਦੀ ਕਲਾ ਦੇ ਵਿੱਚ ਦੇਖੋ ਜਿੰਨੀ ਆਪਾਂ ਸੇਵਾ ਕਰ ਸਕਦੇ ਆ ਥੋੜ੍ਹੀ ਥੋੜ੍ਹੀ ਸਾਰਿਆਂ ਨੂੰ ਹਾਂ ਤੇਲ ਫੁੱਲ ਸਾਰੇ ਪਰਿਵਾਰਾਂ ਦੀ ਤੇਲ ਫੁੱਲ ਆਪਾਂ ਸੇਵਾ ਕਰਾਂਗੇ ਤੇ ਮਹਾਰਾ ਸਾਰਿਆਂ ਨੂੰ ਚੜ੍ਹਦੀ ਕਲਾ ਕਰੇ ਬਾਈ ਜਿਆਦਾ ਕਰ ਸਕਦਾ ਸਾਰੇ ਆਵੇ ਨੇ ਆ ਲੋ ਜਾਵੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਾਨ ਨੂੰ ਭਾਵੇ ਸੋ ਦੀ ਫਰੀਦਪੁਰ ਦੇ ਵਿੱਚ ਸਾਰੇ ਹੱਥ ਦਿਖਾਓ ਕਿੱਲੇ ਕਿੱਡੇ ਮੋੜੇ بارش ਹੋ ਸਕਦੀ ਹੈ ਸਾਰੇ ਆਪਾਂ ਨੂੰ ਦਿਖਾਓ ਇੱਥੇ ਵੀ ਆ ਕਮੇਟੀ ਥੱਲੇ ਦਿਖਾਓ ਆਵੇ ਇੱਥੇ ਅਸਾਂ ਉਹ ਨਹੀਂ ਕੀਤਾ ਕਿ ਜਿਸ ਨੂੰ ਆਪੇ ਅੰਦੇ ਦੇ ਕੇ ਜੇ ਲੋਕ ਆਉਣ ਜੇ ਕਿਰਪਾ ਕੀਤੀ ਜਾ ਬਾਬਾ ਜੀ ਫੜਾਓ ਜਰਾ ਹੁਣ ਕਿਹਦੀ ਕਰਾ ਬੋਲਿਓ ਆਵੇ ਆਵੇ ਤੰਤਨ ਗੁਰੂ ਗ੍ਰੰਥ ਸਾਹਿਬ ਦੇ ਮਨੂ ਭਾਵ ਨਾ ਮੇਰਾ ਨਾਮ ਅਮਰਸਪਾ ਸਿੰਘ ਪਿੰਡ ਚਿੱਟੀ ਹੈ ਤੇ ਜਿਵੇਂ ਅਸੀਂ ਘਰ ਆਏ ਆ ਇਹ ਸਰਦਾਰ ਮਹਿੰਦਰ ਸਿੰਘ ਜੀ ਦਾ ਘਰ ਹੈ ਇਹਨਾਂ ਦੀਆਂ ਪੰਜ ਬੇਟੀਆਂ ਤੇ ਦੋ ਛੋਟੀ ਛੋਟੀਆਂ ਪੋਤਰੀਆਂ ਨੇ ਬੇਟੇ ਇਹਨਾਂ ਦੀ ਡੈਥ ਹੋ ਚੁੱਕੀ ਹੈ ਤੇ ਆਮਦਨ ਦਾ ਕੋਈ ਜਰੀਆ ਨਹੀਂ ਹੈ ਕਿ ਚੱਕੀ ਲੈ ਕੇ ਕਿਸੇ ਦੀ ਤੇ ਉੱਥੇ ਆਟਾ ਪਿੰਦੇ ਆ ਉੱਤੋਂ ਗੁਜ਼ਾਰਾ ਕਰਦੇ ਆ ਜਮੀਨ ਥੋੜੀ ਬਹੁਤੀ ਹੋਵੇਗੀ ਕੋਈ ਚਾਰਕ ਨਾਲ ਜਾ ਕੇ ਲਾ ਬਾਕੀ ਹਾਲਾਤ ਬਹੁਤ ਇਹਨਾਂ ਦੀ ਮਾੜੀ ਹੈ ਤੇ ਬਾਬਾ ਜੀ ਹੁਣੇ ਆਏ ਆ ਉਹਨਾਂ ਮਤਲਬ ਸਾਸ ਦਿੱਤਾ ਇਹਨਾਂ ਦਾ ਚਲੋ ਬਹੁਤ ਬਹੁਤ ਇਹਨਾਂ ਦਾ ਮੈਂ ਧੰਨਵਾਦ ਕਰਦਾ ਜੀ ਸੁਖਿੰਦਰ ਸਿੰਘ ਜੀ ਪਪਾ ਜੀ ਬਾਬਾ ਜੀ ਨੇ ਚਲੋ ਕੁਝ ਉਹਨਾਂ ਦੀ ਮਦਦ ਕੀਤੀ ਹੈ ਬਾਕੀ ਕਹਿੰਦੇ ਆਉਣ ਵਾਲੇ ਸਮੇਂ 'ਚ ਕੁਝ ਕਰਾਂਗੇ ਇਹਨਾਂ ਦੇ ਘਰ ਕੋਲ ਬਾਰੇ ਕੁਝ ਸੋਚਾਂਗੇ ਅਸੀਂ ਜਦੋਂ ਹਾਰ ਦੇ ਬਾਰੇ ਇਹ ਕਹਿੰਦਾ ਵਾਚ ਸੁਣਿਆ ਬੜਾ ਦੁੱਖ ਹੋਇਆ ਕਹਿੰਦੇ ਪ੍ਰਧਾਨ ਨਿਸ਼ਾਨ ਸਿੰਘ ਨੇ ਬੋਲਣ ਦਿੱਤੇ ਬਾਬਾ ਕੁਲਿੰਦਰ ਸਿੰਘ ਨੇ ਬੋਚਣ ਦਿੱਤੇ ਬਾਬਾ ਜੀ ਨੇ ਸਾਨੂੰ ਉਹ ਦੱਸਿਆ ਵੀ ਇਸ ਤਰ੍ਹਾਂ ਜੋ ਵੀ ਸੇਵਾ ਕਰਨਾ ਹੈ ਬਿਲਕੁਲ ਕੱਟ ਨਹੀਂ ਕਰੋ ਸੇਵਾ ਕੱਟੀ ਤੇ ਇਸ ਪਾਣੀ ਦੇ ਜੁੜਾ ਮਾਰ ਧੋੜੀ ਘਾਟੋ ਤੋਂ ਬਾਅਦ ਤੁਸੀਂ ਆਓ ਤਾਂ ਪਾਣੀ ਦਾ ਨਾਕ ਤੇ ਬੜਾ ਪਹੁੰਚੂਕਿਆ ਹੋਇਆ ਹੈ ਤਾਂ ਪਾਣੀ ਦੇ ਮਕਾਨ ਧੇ ਨੇ ਚੁਕਾਂ ਦੇ ਜਿਹੜੇ ਜ਼ਰੂਰ ਮੰ ਲੋਗ ਨੇ ਉਹਨਾਂ ਨੂੰ ਆਪਾਂ ਇਹ ਸੇਵਾ ਕਰਨੀ ਹੈ ਤੇ ਵੀ ਮਾਇਆ ਦਾ ਜੋਰ ਰੱਖੋ ਤੇ ਮਾਇਆ ਕੱਟੀ ਕਰਕੇ ਅਸੀਂ ਆਉਂਦੇ ਸੀ ਮਮਨ ਨਿਸ਼ਾਨ ਤੋਂ ਸਾਡੇ ਅੰਦਰ ਗੁਰੂ ਆ ਰਹੇ ਉਹ ਸਾਡੇ ਨਾਲ ਹੋਣਗੇ

ਸਾਹਿਬ ਜਦਾ ਬਾਬਾ ਜੀ ਜਰ ਸਿੱਧੀ ਸਤਾਨ ਬੰਦੀ ਸਿੰਘਾਂ ਦਾ ਮੋਰਚਾ ਮਹਾਲੀ ਚੱਲਦਾ ਪਿਆ ਸਾਡੀ ਇੱਕ ਟੀਮ ਗੁਜਰਾਤ ਅਹਮਦਾਬਾਦ ਤੋਂ ਸਾਰੇ ਨਿਹੰਗ ਸਿੰਘ ਆਏ ਲੁਧਿਆਣੇ ਤੋਂ ਆਏ ਆ ਦਲਬੰਦ ਬੜੀ ਚੜ੍ਹਦੀ ਕਲਾ ਦੇ ਵਿੱਚ ਆਪਣੇ ਪਰਿਵਾਰਾਂ ਦੀ ਸੇਵਾ ਕਰ ਰਿਹਾ ਜਿੱਥੇ ਜਿੱਥੇ ਆਪਣੇ ਬਜ਼ੁਰਗ ਮਾਵਾ ਭੈਣਾ ਜਿਨ੍ਹਾਂ ਦਾ ਪਾਣੀ ਦੇ ਨਾਲ ਜਿਆਦਾ ਨੁਕਸਾਨ ਹੋਇਆ ਕਿਉਂਕਿ ਪਹਿਲਾਂ ਵੀ ਆਪਣੀਆਂ ਟੀਮਾਂ ਆਉਂਦੀ ਆ ਰਹੀ ਹੈ ਇੱਥੇ ਲੈ ਕੇ ਲੰਗਰ ਪ੍ਰਸ਼ਾਦਾ ਸਾਰਾ ਕੁਝ ਕਿਉਂਕਿ ਹੁਣ ਸਾਨੂੰ ਇਹ ਸੀ ਵੀ ਅਸੀਂ ਗਰਾਉਂਡ ਵੇਖੀ ਜਾ ਗਿਆ ਇੱਕ ਵਾਰੀ ਪਤਾ ਲੱਗ ਗਿਆ ਕਿ ਹੁਣ ਗੱਡੀਆਂ ਲੰਘਦੀਆਂ ਵਿੱਚ ਦੀ ਸਾਰੇ ਪਿੰਡਾਂ 'ਚ ਜਿੱਥੇ ਜਿੱਥੇ ਕੋਈ ਲੋੜਵੰਦ ਪਰਿਵਾਰ ਆ ਉੱਥੇ ਉੱਥੇ ਜਾ ਕੇ ਅਸੀਂ ਆਪਣੇ ਪਰਿਵਾਰਾਂ ਦੀ ਮਾਂ ਫੜ ਸਕੀਏ। ਬਾਬਾ ਜੀ ਅੱਜ ਕਿਹੜੀ ਕਿਹੜੀ ਸਮਗਰੀ ਹੋਵੇਗੀ? ਕਿ ਕਿ ਅੱਜ ਨਹੀਂ ਆਉਂਦੀ। ਨਹੀਂ ਅਸੀਂ ਸਮਗਰੀ ਸਾਡੇ ਕੋਲ ਇਹ ਆ ਵੀ ਜਿਹੜੇ ਪਰਿਵਾਰ ਸਾਨੂੰ ਲੋੜਵੰਦ ਆ ਉਹਨਾਂ ਨੂੰ ਅਸੀਂ ਮਾਇਆ ਦੀ ਸੇਵਾ ਹੀ ਕਰਕੇ ਜਾਵਾਂਗੇ ਸਾਰਿਆਂ ਨੂੰ। ਬਾਬਾ ਕਿੰਨੇ ਦਿਨ ਤੋਂ ਲੱਗੇ? ਆ ਕਿੰਨੇ ਦਿਨ ਤੋਂ? ਨਹੀਂ ਪਹਿਲਾਂ ਸੇਵਾ ਹੁੰਦੀ ਰਹੀ ਅਸੀਂ ਰਾਤ ਆਏ ਸੀ ਇੱਥੇ ਗੁਰਦੁਆਰਾ ਟਾਲੀ ਸਾਹਿਬ ਰਾਤ ਹੁਣ ਅੱਜ ਅਸੀਂ ਜਿੰਨੇ ਘਰ 100 200 ਘਰਾਂ ਦੇ ਵਿੱਚ ਜਾਵਾਂਗੇ ਜਿੰਨੀ ਸੇਵਾ ਹੋਈ ਸਾਰੇ ਦੇ ਘਰਾਂ ਦੇ ਮਾਇਆ ਦੀ ਜਿੱਥੇ ਜਿੱਥੇ ਲੋੜ ਹੈ ਉੱਥ ਤੇ ਅੱਜ ਤੱਕ ਚੱਲੇ ਕੱਲ ਤੱਕ ਚੱਲੇ ਉਸ ਤੋਂ ਬਾਅਦ ਫਿਰ ਅਗਲੀ ਵਾਰ ਨੂੰ ਫਿਰ ਆਵਾਂਗੇ ਛੇਤੇ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ ਜੀਕੇ ਐਮ ਮੀਡੀਆ ਟੀਵੀ ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027